ਮੈਂ ਥੱਲੇ ਇੱਕ ਕੱਪੜਾ ਨਹੀਂ ਹੁੰਦੀ ਵੇ।
ਕੋਈ ਕੱਪੜਾ ਕੋਈ ਕੱਢ ਦਿੰਦਾ ਮੰਮਾ, ਮੈਂ ਹੁਣ ਕੱਢ
ਸਾਡੇ ਤਾਂ ਵੇਲੇ
ਆ
ਵਾਹਿਗੁਰੂ ਵਾਹਿਗੁਰੂ।
ਮੰਮਾ ਲਓ। ਸਾਰਿਆਂ ਨੂੰ ਗੁੱਡ ਮਾਰਨਿੰਗ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਆਪਾਂ ਵਧੀਆ ਤੇ ਮੇਰੇ ਭੈਣ ਭਰਾ ਵੀ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਸੀ ਜੀ। ਸਵਾਗਤ ਹੈ ਜੀ ਸਾਡੇ ਚੈਨਲ ਤੇ। ਅੱਜ ਦਾ ਬਲੌਗ ਆਪਾਂ ਕੰਟੀਨਿਊ ਕਰਤਾ ਤੇ ਅੱਜ ਸਹਿਜ ਘਰੇ ਸੀ, ਤਾਈਓ ਜੀ ਮੈਂ ਲੇਟ ਉੱਠਿਆ ਤੇ ਸਾਰੇ ਕੰਮ ਆਪਣੇ ਹੁਣ ਲੇਟ ਲੇਟ ਹੀ ਹੋਣਗੇ। ਬਸ ਕੋਈ ਗੱਲ ਨਹੀਂ।
ਅੱਜ ਸ
ਮਸ਼ੀਨ ਲਾਈ ਹੋਈ ਹੈ ਕੱਪੜਿਆਂ ਵਾਲੀ, ਰੋਟੀ ਮੈਂ ਗੁੰਨ ਬਣਾਉਣ ਲੱਗੀ, ਆਟਾ ਗੁੰਨ ਲਿਆ। ਚਲੋ ਬਸ ਕਰੀ ਹੁਣ ਕੰਮ ਆਪਣੇ ਸਟਾਰਟ ਹੋ ਰਿਹਾ।
ਹਾਂਜੀ, ਤੇ ਫਿਰ ਅੱਜ ਆਪਾਂ ਜਾਵਾਂਗੇ ਮਾਰਕੀਟ, ਫਿਰ ਉਹਦਾ ਵਿਊ ਵੀ ਤੁਹਾਨੂੰ ਦਿਖਾਵਾਂਗੇ ਅਸੀਂ,
ਫਿਰ ਮਾਰਕੀਟ ਜਾਣਾ ਆਪਾਂ, ਜਲਦੀ ਜਲਦੀ ਸ਼ਾਪਿੰਗ ਕਰਕੇ ਆਵਾਂਗੇ ਵਿਆਹ ਲਈ।
ਤੁਹਾਨੂੰ ਦਿਖਾ ਦਾਂਗੇ ਸਾਰੀ ਸ਼ਾਪਿੰਗ।
ਹੋਰ ਬਸ ਜਲਦੀ ਜਲਦੀ ਆਪਾਂ ਰੋਟੀ ਖਾ ਲਈਏ।
ਹਾਂਜੀ, ਚਲੋ ਓਨਾ ਚਿਰ ਮੈਂ ਤੁਹਾਨੂੰ ਵਿਹੜੇ ਦਾ ਤੇ ਦੁਕਾਨ ਦਾ ਵਿਊ ਦਿਖਾਉਣਾ,
ਹਾਂਜੀ।
ਆ ਜਾਓ ਫਿਰ। ਇਹ ਦੇਖੋ ਸਾਡੇ ਪੌਦੇ, ਦੇਖ ਲਓ। ਹੁਣ ਆਪਾਂ ਚੱਲਦੇ ਹਾਂ ਦੁਕਾਨ ਦਾ ਵਿਊ ਦਿਖਾਉਣ। ਹੁਣ ਦੇਖ ਖਾਣ ਦਾ ਵੀ ਰੁਕ ਜਾ, ਦੇਖੋ।
ਹੋਰ ਕਿਹੜੀਆਂ ਸਫਾਈਆਂ ਲੈ ਤਾਂ ਲੈਣੇ
ਹਾਂ ਮੰਮਾ। ਇੱਕ ਮੰਮੀ ਤੇ ਕਾਲ ਆਈ ਪਈ ਆ ਤੁਹਾਡੇ ਆਹ ਵਾਲੇ ਫੋਨ ਤੇ।
ਕਰਦੇ ਕੋਈ ਗੱਲ ਨਹੀਂ।
ਆ ਚੁੰਨੀ ਵੀ ਵਧੀਆ ਨਾਲ ਮੈਚਿੰਗ ਹੋ ਗਈ।
ਉਹ ਦੂਜੀ ਭਾਰੀ ਆ, ਫਿਰ ਮੈਂ ਤਾਂ ਇਹੀ ਲੈ ਜੂੰਗੀ। ਇਹ ਘੁੱਟ ਕੇ ਯਾਰ ਚਾਹ ਬਣਾ ਲਾ ਮਿੱਠੀ ਜਿਹੀ। ਮੈਂ ਗੱਡੀ ਸਟਾਰਟ ਕਰਕੇ ਪਰੇ ਕਰ ਦੇ। ਏ ਨੀ ਮਾਂ, ਕੋਈ ਹੋਰ ਕੰਮ ਧੰਦਾ ਆਪਾਂ ਕਰਨਾ ਹੋਵੇ ਨਾ, ਯਾਦ ਕਰ ਲਓ ਯਾਰ, ਫਿਰ ਆਪਾਂ ਭੁੱਲ ਜਾਂਦੇ ਆ।
ਨਹੀਂ ਮੰਮਾ, ਮੈਂ ਪਰਚੀ ਤੇ ਲਿਖ ਲਿਆ।
ਸ਼ੌਕ ਕਿਆ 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 ਕਿਆ।
ਹੋਰ ਕੁਝ ਯਾਦ ਆਇਆ ਤਾਂ ਲਿਖ ਲਾਂਗੇ ਆਪਾਂ ਫਿਰ।
ਏ ਆਲੂ ਪਾਇਆ ਹੁੰਦਾ ਦੁਕਾਨ ਤੇ।
ਪਾਣੀ ਦੀ ਬੋਤਲ ਵੀ ਆਪਾਂ ਭਰ ਲਈ।
ਉਹ ਹੁਣ ਐ ਕਰ ਸ਼ਾਇਦ ਕੋਈ ਵੇਖ ਲਈ ਜਾਂਦੇ, ਚੁੰਡੀ ਚਾਂਡੀ ਲਾਉਣ ਵਾਲੀ ਤੇ ਵੇਖ ਕੇ ਲਾਇਆ ਜਾ।
ਹਾਂ ਮਾਂ।
ਭੱਜ ਡਿੱਗ ਡੁੱਗ ਨਾ ਜਾਣ। ਇਹ ਚ ਫਿਟਿੰਗ ਬੜੀ ਘੈਂਟ ਆਈ, ਉਹ ਥੋੜਾ ਜਿਹਾ ਲੱਗ ਕੇ ਧੋ ਲਗੇ ਪਹਿਲਾਂ ਹਨਾ। ਆ ਕਿਆ ਹੈ ਸੂਟ ਹੁਣ ਮੈਂ ਆਪ ਕੱਢ ਲਿਆ, ਉਹ ਕਈ ਗਏ ਕਿ ਜਦੋਂ ਫਰੇਮ ਚ ਕੱਢਣ ਤੋਂ ਬਾਅਦ ਕੱਪੜਾ ਬਾਹਰ ਕੱਢ ਲਈਏ ਤੇ ਧਾਗੇ ਢਿੱਲੇ ਹੋ ਜਾਂਦੇ। ਮੈਂ ਤਾਂ ਦੋ ਤਿੰਨ ਸੂਟ ਕੱਢ ਲਏ ਤੇ ਉਹ ਲੱਭਣ ਲੱਗ ਗਿਆ।
ਉਹ ਯਾਰ ਢਿੱਲੇ ਪਾਈ ਜਾਂਦੀਆਂ ਯਾਰ।
ਨਹੀਂ, ਪਤਾ ਨਹੀਂ ਇਹ ਉਵੇਂ ਹੀ ਪਿਆ, ਇੱਕ ਉਹ ਦੂਜਾ ਹੋਰ ਕੇ ਕੱਢ ਕੇ ਦਿੱਤਾ ਸੀ, ਉਹ ਵੀ ਉਹਨੇ ਪਾ ਲਿਆ, ਉਹ ਵੀ ਵਧੀਆ ਪਿਆ। ਆਹ ਆਪ ਹੀ ਕੱਢਿਆ ਜੀ ਸੂਟ ਸਾਰਾ ਇਸ ਤਰ੍ਹਾਂ ਪਹੁੰਚਿਆਂ ਤੇ ਵਰਕ ਆ। ਤੇ ਕਈ ਕਹਿ ਦਿੰਦੇ ਵੀ ਜਦੋਂ ਫਰੇਮ ਚੋਂ ਕੱਢ ਦਿੰਦੇ ਆਹ ਵਾਲੇ ਤੋਪੇ ਢਿੱਲੇ ਹੋ ਜਾਂਦੇ ਆ। ਨਾ ਭਾਈ, ਆਪਣੇ ਤਾਂ ਵਧੀਆ ਪਏ ਆ। ਆਸੇ ਆਪ ਹੀ ਕਢਾਈ ਕੀਤੀ ਹੈ ਤੁਹਾਡੇ ਸਾਹਮਣੇ, ਤੁਸੀਂ ਵਲੌਗ 'ਚ ਵੇਖਿਆ ਹੀ ਹੋਣਾ। ਪਹੁੰਚਿਆਂ ਤੇ, ਘੇਰੇ ਤੇ ਤੇ ਬਾਹਾਂ ਤੇ ਆ। ਤੇ ਊਂ ਤਾਂ ਇਹਦੇ ਨਾਲ ਚੁੰਨੀ ਥੋੜੀ ਜੀ ਐਂ ਕਢਾਈ ਵਾਲੀ ਹੈ, ਮਹਿੰਗੀ ਆ ਥੋੜੀ ਜੀ, ਹੈਵੀ ਆ, ਪਰ ਉਹ ਮੈਂ ਲਈ ਨਹੀਂ, ਮੈਂ ਤਾਂ ਸੂਤੀ ਜੀ ਲੈ ਲਈ ਹੈ।
ਹਾਂ।
ਕਿਉਂ ਫਿਰ ਭਾਰਾ ਦੁਪੱਟਾ ਨਹੀਂ ਚੱਕਿਆ ਜਾਂਦਾ ਤੇ ਬਾਜ਼ਾਰ ਹੀ ਜਾਣਾ ਸੀਗਾ। ਤੇ ਚਲੋ ਮੈਂ ਮੈਨੂੰ ਘੜੀ ਦੇ ਪੁੱਤ ਬੰਨਣ ਨੂੰ।
ਮੰਮਾ, ਘੜੀ ਨਾ ਡੈਡੀ ਨੇ ਰੱਖੀ ਆ।
ਚਲੋ ਮੈਂ ਭਾਲਦੀ ਹਾਂ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਸੂਟ ਤਿਆਰ ਕਰਾਉਣਾ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਥੋੜੇ ਚਿਰ ਚਾਹ ਪੀ ਕੇ ਤੇ ਫਿਰ ਆਪਾਂ ਚੱਲੇ ਪਾਉਣੇ ਆ।
ਕਿਹੜਾ ਇੱਕ ਪੀਸ ਡੱਬੇ ਤੇ ਲਾ ਕੇ।
ਚੌਂਤੀ ਨੰਬਰ ਸਾਈਜ਼ ਆਊਗਾ, ਚੌਂਤੀ।
ਹਾਂ, ਛੱਤੀ ਹੈ।
ਨਹੀਂ ਨਹੀਂ, ਚਾਰ ਚੌਂਤੀ ਆਊਗਾ।
ਛੋਟੇ ਲਫਾਫੇ ਲਿਆਉਂਗਾ।
ਬੜਾ ਜੀ ਭਾਈ ਉੱਤੇ
ਬਸ ਕੋਈ ਨਹੀਂ।
ਕਾਲਾ ਲਗਾ ਦੇ।
ਉਰੇ ਲਿਆ ਮੇਰੇ ਕੋਲੇ।
ਆ ਜਾ ਮੰਮੀ।
ਸਰ ਜੀ, ਮੈਨੂੰ ਉਹ ਦੇ ਦਿਓ ਜੀ ਰਜਿਸਟਰ। ਲੈ ਮੈਨੂੰ ਦੇ ਦੇ। ਟੌਪ ਵੀ ਨਾ ਪਾ ਕੇ ਵੇਖ। ਉਰੇ ਆਈ। ਸਰਦੀ ਵਾਲਾ ਹੀ ਹੈ ਨਾ, ਰੰਗ ਸੋਹਣਾ ਨਹੀਂ ਲੱਗ ਰਿਹਾ ਕੁਛ ਹੋਰ ਚੀਜ਼ 'ਚ, ਪਰ ਆਏਂ ਆ ਜੇ ਥੋੜ੍ਹੀ ਬਹੁਤੀ ਠੰਡ ਹੋਈ ਫਿਰ ਚੱਲ ਜਾਂਦਾ ਹਨਾ, ਕੁੜੀਆਂ ਵਾਲਾ ਵੀ ਹੈ।
ਰੰਗ ਹੋਰ ਦੇਖ ਲੈਂਦੇ।
ਰੰਗ, ਹਾਂ, ਇਹਦੇ 'ਚ ਹੀ ਰੰਗ ਹੋਰ ਹੋਊ। ਸਾਈਜ਼ ਤਾਂ ਸਹੀ ਹੈ।
ਮੈਂ ਲੁਕ ਜਾ। ਸਾਡੇ ਤਾਜੀ ਦੀ ਬਣਾਓ, ਬਣਾ ਰਹੀ ਸਾਰੇ ਜਾਣਦੇ ਨੇ।
ਕਿੰਨੇ ਪਰਸੈਂਟ ਲੈਸ ਕਰਦੇ ਆ ਇਹ ਤੋਂ? ਇੰਨਾ ਕੀ ਕਰ ਕਿੰਨੇ ਪਰਸੈਂਟ?
ਕਿਹੜੀ? ਇਹ ਬ੍ਰਾਂਡ ਦੇ ਸਰ,
ਪੰਜ ਪਰਸੈਂਟ ਵੀ ਨਹੀਂ ਕਰਿਆ ਤੁਸੀਂ।
ਬ੍ਰਾਂਡ ਦਾ ਫਰਕ ਹੈ ਸਰ, ਤੁਸੀਂ ਤੇ ਦੱਸ ਹਾਂਜੀ।
ਬ੍ਰਾਂਡ ਪੰਜਾਹ ਪੰਜਾਹ ਪਰਸੈਂਟ ਕਰਦੇ।
ਨਹੀਂ, ਲੈ ਜਾ। ਤੁਸੀਂ ਕਰ ਹੀ ਦਿਓ ਕੋਲ ਆਪੇ ਪੱਕੀ ਉਧਰ ਕਰੋ।
ਇਹ ਅੱਧਾ ਫਰਕ।
ਆਪਦੀ ਵਾਲੀ ਲਾ ਲਓ, ਸੱਤਰ ਜ਼ੀਰੋ ਪਚਾਨਵੇਂ ਅੱਸੀ ਤਿੰਨ।
ਆਪਾਂ ਸਾਰਿਆਂ ਦਾ ਬਲੌਗ ਤੇ ਪਾਉਣਾ, ਪਤਾ ਨਹੀਂ ਮੇਰੇ ਨਾਲ ਕਿੰਨੇ ਕੁ ਲੋਕ ਜੁੜੇ ਆ।
ਕੋਈ ਗੱਲ ਨਹੀਂ।
ਸਾਰੇ ਮੇਰੀ ਦੁਕਾਨ ਤੇ ਆਉਣਗੇ,
ਅੱਸੀ ਤਿੰਨ ਅੱਸੀ।
ਉਹਨਾਂ ਦਾ ਮੈਂ ਕੋਈ ਵੀਡੀਓ ਬਣਾ ਕੇ ਤੇ ਉਹਨਾਂ ਨੂੰ ਮੈਨੂੰ ਉਹਨੇ ਸਪੈਸ਼ਲ ਕਹਿਣਾ ਜਿਹੜੇ ਮੇਰੇ ਕਸਟਮਰ ਆਉਣ, ਪਹਿਲਾਂ ਬਹੁਤ ਬਹੁਤ। ਹਾਂਜੀ, ਆਪਾਂ ਸਾਰੀ ਕਰ ਲਈ ਹੈ ਸ਼ਾਪਿੰਗ, ਕੱਪੜੇ ਕੁਪੜੇ ਲੈ ਲਏ ਆ ਤੇ ਇਸ ਤਰ੍ਹਾਂ ਆਪਣੀ ਗੱਡੀ ਪਿੱਛੋਂ ਸਾਰੀ ਭਰੀ ਪਈ ਹੈਗੀ ਦੇਖੋ, ਤੇ ਕੁਛ ਸਮਾਨ ਆਪਣਾ ਡੱਗੀ 'ਚ ਪਿਆ ਤੇ ਤੇ ਬਾਕੀ ਹਲੇ ਥੋੜ੍ਹਾ ਜਿਹਾ ਕੰਮ ਹੋਰ ਸੀਗਾ ਕਰਨਾ, ਉਹ ਸਹਿਜ ਤੇ ਡੈਡੀ ਗਏ ਹੋਏ ਆ ਕਰਨ। ਤੇ ਬਾਕੀ ਆਪਾਂ ਸਾਰੇ ਕਰਕੇ ਸਮਾਨ ਇਕੱਠਾ ਤੇ ਗੱਡੀ 'ਚ ਬੈਠੇ ਹਾਂ ਤੇ ਫਿਰ ਬਸ ਆਪਾਂ ਘਰ ਨੂੰ ਜਾਂਦੇ ਹਾਂ। ਤੇ ਆਪਾਂ ਨੂੰ ਅੱਜ ਬਹੁਤ ਟਾਈਮ ਲੱਗ ਗਿਆ ਜੀ, ਸਵੇਰ ਦੇ ਆਪਾਂ ਗਏ ਹੋਏ ਆ ਨੌ ਦਸ ਦਸ ਵਜੇ ਦੇ ਤੇ ਹੁਣ ਚਾਰ ਵੱਜਣ ਵਾਲੇ ਹੋ ਗਏ ਤੇ ਹਲੇ ਆਪਾਂ ਬਾਜ਼ਾਰ 'ਚ ਹੀ ਫਿਰਦੇ ਹਾਂ ਹਨਾ, ਸਾਰਾ ਦਿਨ ਹੀ ਲੱਗ ਗਿਆ। ਦੁਕਾਨ ਦਾ ਸਮਾਨ ਵੀ ਲੈਣਾ ਸੀਗਾ, ਫਿਰ ਉਹਦਾ ਚਿਰ ਲੱਗ ਗਿਆ। ਤੇ ਬਸ ਫਿਰ ਆਪਾਂ ਹੁਣ ਕਰਦੇ ਹਾਂ ਘਰ ਨੂੰ ਜਹਾਜ਼ ਲੈਣ। ਤੇ ਥੋੜ੍ਹਾ ਥੋੜ੍ਹਾ ਚਿਰ ਲੱਗ ਜਾਂਦਾ ਜੀ ਹਨਾ, ਕਿਉਂਕਿ ਜੀ ਕੱਪੜੇ ਕੁੱਪੜੇ ਖਰੀਦਣ ਦੇ ਤਾਂ ਕਾਫੀ ਚਿਰ ਲੱਗ ਜਾਂਦਾ ਗਾ। ਤੇ ਹੁਣ ਬਸ ਹੰਭ ਗਏ ਜਮਾਂ, ਸਿਰ ਦੁਖਣ ਲੱਗ ਗਿਆ, ਕੋਈ ਹਾਲ ਨਹੀਂ ਗਾ। ਤੇ ਉਹ ਸਹਿਜ ਦਾ ਬ੍ਰੈਸਲੇਟ ਜਿਹਾ ਭੀੜਾ ਕਰਾਉਣਾ ਸੀਗਾ, ਸੁਨਿਆਰਿਆਂ ਦੇ ਗਏ ਹੋਏ ਆ ਡੈਡੀ ਤੇ ਸਹਿਜ, ਤੇ ਉੱਥੇ ਲੱਗ ਜਾਣਾ ਥੋੜ੍ਹਾ ਘਣਾ ਚਿਰ ਬਸ। ਫਿਰ ਹੁਣ ਮੈਂ ਤਾਂ ਗੱਡੀ 'ਚ ਹੀ ਬੈਠ ਗਈ ਸੀ, ਮੈਂ ਕਿਹਾ ਤੁਸੀਂ ਕਰਾ ਲਿਓ ਕੰਮ ਹੈ ਨਾ ਇਹ ਜਾ ਕੇ, ਫਿਰ ਆਪਾਂ ਬਸ ਚੱਲਦੇ ਹਾਂ ਘਰ ਨੂੰ, ਮਿਲਾਂਗੇ ਤੁਹਾਨੂੰ ਘਰੇ ਜਾ ਕੇ ਜੀ ਆਪਾਂ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਸਾਰਾ ਦਿਨ ਹੀ ਲੱਗ ਗਿਆ ਜੀ ਅੱਜ ਤਾਂ ਆਪਣਾ। ਸਹਿਜ ਨੂੰ ਭੁੱਖ ਲੱਗਿਆ ਜੀ, ਸਹਿਜ ਨੂੰ ਚੀਜ਼ੀ ਤਾਂ ਲੈਤੀ ਪਰ ਸਹਿਜ ਨੇ ਫਿਰ ਪਾਣੀ ਚੱਕ ਲਿਆ। ਤੇ ਆਪਣਾ ਫੇਵਰੇਟ ਹੈ ਜੀ ਮਰੂੰਡਾ, ਆਪਾਂ ਮਰੂੰਡਾ ਲੈ ਕੇ ਆਏ ਹਾਂ। ਸਰਦੀ ਵਿੱਚ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਜੀ ਖਾਣ ਵਾਲਾ ਇਹ। ਆਪਾਂ ਚੱਲ ਪਏ ਹਾਂ ਘਰ ਨੂੰ। ਦਿਨ ਛੋਟੇ ਆ, ਬਸ ਸਾਰਾ ਦਿਨ ਹੀ ਲੰਘ ਜਾਂਦਾ।
ਅੱਜ ਕੱਲ੍ਹ ਰੇਤਾ ਜਿਹਾ ਵੀ ਬੜਾ ਹਨਾ ਉੱਠੀ ਜਾਂਦਾ ਇੱਥੇ ਜੇ।
ਬਰੀਕ ਜਿਹਾ ਉਹ।
ਹੂੰ, ਥੋੜਾ ਨਾਂਗਾ ਵੀ ਵੱਧ ਹੋ ਜਾਂਦਾ ਨਾ। ਦੇਖੋ ਜੀ, ਆਪਾਂ ਘਰੇ ਆ ਗਏ ਆ, ਪਰ ਥੱਕ ਗਏ ਅੱਜ ਅਸੀਂ। ਲੈ ਸਹਿਜ, ਇਹ ਹੈ ਘਰੇ ਆ ਕੇ ਹੁਣ ਬਸ ਕੋਈ ਚਾਹ ਘੁੱਟ ਵੀ ਕਰਕੇ ਦੇ ਦੇ। ਦੂਜੇ ਲੋਟ ਕੈਮਰਾ। ਮੇਰੀ ਫੇਵਰਟ ਚੀਜ਼ ਨਾ ਰਹਿ ਜੇ।
Hello hello hello.